मेरे महबूब तुझे मेरी मोहब्बत की कसम, फिर मुझे नरगिसी आँखों का सहारा दे दे, मेरा खोया हुआ रंगीन नज़ारा ਦੇ ਦੇ। ਹਾਂ ਸੁਣਦੇ ਮੰਮੀ ਵੀ ਤੁਸੀਂ ਕਿੱਦਾਂ ਇੰਨਾ ਸੁਰੀਲਾ ਗਾਉਂਦੇ ਆ? ਕਹਿੰਦੇ ਬੇਟੇ ਇਹ ਤਾਂ ਗੋਡ ਗਿਫਟ ਹੁੰਦੀ ਹੈ, ਪਰਮਾਤਮਾ ਹੀ ਦੇਣ ਆ ਸੰਗੀਤ।
ਹੂੰ।
ਅਤੇ ਉਹਨਾਂ ਨੂੰ ਦੇਖ ਕੇ ਮਨ ਕੀਤਾ ਕਿ ਗਾਈਏ। ਅਤੇ ਕਾਫੀ ਚਿਰ ਬਾਈ ਜੀ ਨਾਲ ਮੈਂ ਰਿਹਾ, ਗੁਰਦਾਸ ਮਾਨ ਸਾਹਿਬ ਨਾਲ। ਬੜੀ ਖੁਸ਼ਨਸੀਬੀ ਆ ਮੇਰੀ ਕਿ ਉਹਨਾਂ ਨਾਲ ਮੈਂ ਰਿਹਾ ਔਰ ਬੜੇ ਅੱਛੇ ਇਨਸਾਨ ਨੇ, ਰਾਈਟਰ ਕਿੰਨੇ ਅੱਛੇ ਨੇ ਔਰ ਗਾਇਕੀ ਤਾਂ ਉਹਨਾਂ ਦੀ ਬਾਕਮਾਲ ਹੈ।
ਹੂੰ। ਹੂੰ।
ਔਰ ਜੇ ਮੈਂ ਸਿੱਖਣ ਦਾ ਕਹਾਂ ਵੀ ਮੈਂ ਕਿਹਨਾਂ ਤੋਂ ਸਿੱਖਿਆ ਜਾਂ ਗੁਰੂ ਦਾ ਰੁਤਬਾ ਮੈਂ ਅਮਰਿੰਦਰ ਬੋਬੀ ਜੀ ਨੂੰ ਦਊਂਗਾ, ਕਿਉਂਕਿ ਮੈਂ ਉਹਨਾਂ ਤੋਂ ਸਿੱਖਿਆ।
ਜੀ।
ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਵੀ ਰਿਆਜ਼ ਕਿੱਦਾਂ ਹੁੰਦਾ, ਉਹਨਾਂ ਨੇ ਦੱਸਿਆ।
ਤੇ ਤੁਹਾਡੇ ਮਦਰ ਸਪੋਰਟ ਕਰਦੇ ਸੀਗੇ ਜਾਂ ਉਹਨਾਂ ਨੂੰ ਕੋਈ ਗੀਤ ਸੁਣਾਇਆ ਸੀ ਜਿਹੜਾ ਉਹਨਾਂ ਨੇ ਕਿਹਾ ਹੋਵੇ ਕਿ ਹਾਂ ਵੀ ਤੂੰ ਗਾ ਸਕਦਾ?
ਜੀ, ਮੈਂ ਛੋਟੇ ਹੁੰਦੇ ਕਾਫੀ ਗੀਤ ਜੋ ਉਹ ਗਾਉਂਦੇ ਸੀ ਅੱਜ ਤੱਕ ਨਹੀਂ ਗਾਇਆ ਜਾਂਦਾ, ਉਹ ਤਾਂ ਕੁਦਰਤੀ ਜੋ ਵਧੀਆ ਗਾਉਂਦੇ ਸੀਗੇ। ਤੁਹਾਨੂੰ ਪਤਾ ਮਾਂ ਤੇ ਜਿਹੜੀ ਹੈ ਉਹਨੂੰ ਆਪਣਾ ਬੱਚਾ ਪਿਆਰਾ ਹੀ ਲੱਗਣਾ। ਲੇਕਿਨ ਉਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ, ਕਹਿੰਦੇ ਵੀ ਤੂੰ ਕਰ, ਕਹਿੰਦੇ ਤੂੰ ਦੇਖੀ ਵੱਡੇ ਹੋ ਕੇ ਸਿੰਗਰ ਬਣੇਗਾ। ਫਿਰ ਸਕੂਲ 'ਚ ਸੁਣਦੇ ਹੁੰਦੇ ਸੀਗੇ, ਸਕੂਲ 'ਚ ਸ਼ਨੀਵਾਰ ਦਾ ਦਿਨ ਹੁੰਦਾ ਸੀ ਅਤੇ ਕਹਿੰਦੇ ਸੀ ਵੀ ਸੰਦੀਪ ਤੋਂ, ਮੇਰਾ ਨਾਮ ਸੰਦੀਪ ਆ ਅਸਲੀ, ਅਤੇ ਕਹਿੰਦੇ ਸੀ ਵੀ ਸੁਣਾਓ।
ਅੱਛਾ ਜੀ। ਜੀ।
ਉਦੋਂ ਵੀ ਗਾਣੇ ਸੁਣਾਉਣੇ। ਅਤੇ ਫਿਰ ਉਹ ਮੈਡਮਾਂ ਵੀ ਜਿਹੜੇ ਸਾਡੇ ਟੀਚਰ ਸੀਗੇ ਉਹ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਕਲਾਕਾਰ ਬਣੂਗਾ ਵੱਡਾ ਹੋ ਕੇ, ਕਹਿੰਦੇ ਵੀ ਇਹ ਲੱਗਦਾ ਵੀ ਸਿੰਗਰ ਬਣੂਗਾ।
ਜੀ।
ਔਰ ਅੱਜ ਜਦੋਂ ਮਿਲਦੇ ਨੇ ਤਾਂ ਬੜਾ ਆਸ਼ੀਰਵਾਦ ਮਿਲਦਾ ਨਾ, ਕਹਿੰਦੇ ਵੀ ਵਾਕਈ, ਕਹਿੰਦੇ ਜੋ ਤੂੰ ਕੀਤਾ ਸੀਗਾ ਨਾ ਵੀ ਕਰਦਾ ਸੀ, ਤੂੰ ਸੱਚੀ ਸਿੰਗਰ ਹੀ ਬਣੇਗਾ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਸਾਡੇ ਸਾਰੇ ਹੀ ਦਰਸ਼ਕ ਠੀਕ ਠਾਕ ਹੋਣਗੇ ਤੇ ਅੱਜ ਦੇ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਹੈਪੀ ਦੀਵਾਨਾ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਗਾਇਕੀ ਦੇ ਦੂਰ ਦੂਰ ਤੱਕ ਚਰਚੇ ਨੇ। ਦੱਸ ਦਈਏ ਕਿ ਉਹ ਬਹੁਤ ਵਧੀਆ ਇੱਕ ਕੰਪੋਜ਼ਰ ਨੇ, ਗਾਇਕ ਨੇ, ਰਾਈਟਰ ਨੇ ਤੇ ਅੱਜ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਜੀ।
ਬਾਕੀ ਬਹੁਤ ਖੁਸ਼ੀ ਹੋਈ।
ਜੀ। ਤੇ ਜ਼ਰੂਰ ਦੱਸੋ ਕਿ ਤੁਹਾਡਾ ਜਿਹੜਾ ਇਹ ਜ਼ਿੰਦਗੀ ਦਾ ਸਫ਼ਰ ਹੈ ਗਾਇਕੀ ਦੇ ਖੇਤਰ ਦੇ ਵਿੱਚ ਕਿਵੇਂ ਸ਼ੁਰੂ ਹੋਇਆ, ਕਿਵੇਂ ਸੋਚਿਆ ਕਿ ਮੈਨੂੰ ਇਸ ਲਾਈਨ ਦੇ ਵਿੱਚ ਜਾਣਾ ਚਾਹੀਦਾ?
ਜੀ, ਮੇਰੇ ਮੰਮੀ ਗਾਉਂਦੇ ਸੀਗੇ, ਪ੍ਰੋਫੈਸ਼ਨਲੀ ਨਹੀਂ ਗਾਉਂਦੇ ਸੀ, ਯਾਨੀ ਗੋਡ ਗਿਫਟ ਸੀ।
ਹੂੰ। ਹੂੰ।
ਅਤੇ ਉਹਨਾਂ ਨੂੰ ਦੇਖ ਕੇ ਲੱਗਦਾ ਸੀ ਵੀ ਮੰਮੀ ਇੰਨਾ ਸੁਰੀਲਾ ਗਾਉਂਦੇ ਨੇ ਵੀ ਮੈਂ ਸੁਣਦਾ, ਮੰਮੀ ਵੀ ਤੁਸੀਂ ਕਿੱਦਾਂ ਇੰਨਾ ਸੁਰੀਲਾ ਗਾਉਂਦੇ ਆ? ਕਹਿੰਦੇ ਬੇਟੇ ਇਹ ਤਾਂ ਗੋਡ ਗਿਫਟ ਹੁੰਦੀ ਹੈ, ਪਰਮਾਤਮਾ ਹੀ ਦੇਣ ਆ ਸੰਗੀਤ।
ਹੂੰ।
ਅਤੇ ਉਹਨਾਂ ਨੂੰ ਦੇਖ ਕੇ ਮਨ ਕੀਤਾ ਕਿ ਗਾਈਏ। ਅਤੇ ਮਾਮਾ ਜੀ ਜਿਹੜੇ ਮੇਰੇ ਵੱਡੇ ਮਾਮਾ ਜੀ ਨੇ, ਜੋਗਿੰਦਰਪਾਲ ਅਨਾੜੀ ਜੀ, ਅਤੇ ਇਸ ਵਕਤ ਨਹੀਂ ਹੈ ਦੁਨੀਆ 'ਚ, ਲੇਕਿਨ ਉਹਨੂੰ ਪੰਜਾਬੀ ਫਿਲਮਾਂ 'ਚ ਡਾਇਰੈਕਟ ਕੀਤੀਆਂ ਉਹਨਾਂ ਨੇ ਕਾਫੀ, ਹੈ ਨਾ, ਭੰਗੜੇ ਵਿੱਚ।
ਹੂੰ। ਜੀ। ਹੂੰ। ਜੀ।
ਅਤੇ ਮੇਰੇ ਬ੍ਰਦਰ ਨੇ ਅਮਰਿੰਦਰ ਬੋਬੀ ਜੀ, ਜਿਹੜੇ ਉਹਨਾਂ ਦੇ ਬੇਟੇ ਨੇ, ਅਤੇ ਉਹ ਵੀ ਸਿੰਗਰ ਸੀਗੇ ਗੁਰਦਾਸ ਮਾਨ ਸਾਹਿਬ ਨਾਲ।
ਹੂੰ। ਹੂੰ। ਹੂੰ।
ਅਤੇ ਉਹਨਾਂ ਨੇ ਤਾਂ 16 ਸਾਲ ਤੁਹਾਨੂੰ ਪਤਾ ਨਾਲ ਸੰਗਤ ਕੀਤੀ ਉਹਨਾਂ ਦੇ ਕੋਰਸ 'ਤੇ।
ਜੀ।
ਅਤੇ ਫਿਰ ਉਹਨਾਂ ਨੇ ਕਿਹਾ ਵੀ ਹੈਪੀ ਤੂੰ ਗਾਨਾ, ਕਹਿੰਦੇ ਤੂੰ ਵੀ ਇੱਦਾਂ ਕਰ ਵੀ ਨਾਲ ਆ ਜਾ ਕੋਰਸ 'ਤੇ, ਆਪਾਂ ਤੇਰੀ ਗੱਲ ਕਰਾਉਂਦੇ ਹਾਂ।
ਹੂੰ। ਅੱਛਾ ਜੀ।
ਮੈਂ ਕਿਹਾ ਜੀ ਮੈਂ ਕਿਹਾ ਕਿੱਦਾਂ ਕਰੂੰਗਾ, ਮੈਂ ਕਿਹਾ ਮੈਂ ਤਾਂ ਹਾਲੇ ਮੈਨੂੰ, ਕਹਿੰਦੇ ਕੋਈ ਨਹੀਂ, ਕਹਿੰਦੇ ਤੂੰ ਚੱਲ ਨਾਲ।
ਹੂੰ।
ਅਤੇ ਕਾਫੀ ਚਿਰ ਬਾਈ ਜੀ ਨਾਲ ਮੈਂ ਰਿਹਾ, ਗੁਰਦਾਸ ਮਾਨ ਸਾਹਿਬ ਨਾਲ। ਬੜੀ ਖੁਸ਼ਨਸੀਬੀ ਆ ਮੇਰੀ ਕਿ ਉਹਨਾਂ ਨਾਲ ਮੈਂ ਰਿਹਾ, ਔਰ ਬੜੇ ਅੱਛੇ ਇਨਸਾਨ ਨੇ, ਰਾਈਟਰ ਕਿੰਨੇ ਅੱਛੇ ਨੇ, ਔਰ ਗਾਇਕੀ ਤਾਂ ਉਹਨਾਂ ਦੀ ਬਾਕਮਾਲ ਹੈ।
ਹੂੰ। ਹੂੰ।
ਔਰ ਜੇ ਮੈਂ ਸਿੱਖਣ ਦਾ ਕਹਾਂ ਵੀ ਮੈਂ ਕਿਹਨਾਂ ਤੋਂ ਸਿੱਖਿਆ ਜਾਂ ਗੁਰੂ ਦਾ ਰੁਤਬਾ ਮੈਂ ਅਮਰਿੰਦਰ ਬੋਬੀ ਜੀ ਨੂੰ ਦਊਂਗਾ, ਕਿਉਂਕਿ ਮੈਂ ਉਹਨਾਂ ਤੋਂ ਸਿੱਖਿਆ।
ਹੂੰ। ਜੀ।
ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਵੀ ਰਿਆਜ਼ ਕਿੱਦਾਂ ਹੁੰਦਾ, ਉਹਨਾਂ ਨੇ ਦੱਸਿਆ।
ਹੂੰ। ਤੇ ਜਦੋਂ ਤੁਸੀਂ ਆਪਣੀ ਮੰਮਾ ਨੂੰ ਦੇਖਦੇ ਹੁੰਦੇ ਸੀਗੇ ਕਿ ਉਹ ਗਾਉਂਦੇ ਨੇ, ਬਹੁਤ ਹੀ ਖੂਬਸੂਰਤ ਗਾਉਂਦੇ ਨੇ, ਤੇ ਉਸ ਵੇਲੇ ਮਨ ਦੇ ਵਿੱਚ ਵਲਵਲੇ ਉੱਠਦੇ ਸੀਗੇ ਕਿ ਮੈਂ ਵੀ ਗਾਵਾਂ, ਹਨਾ, ਤੇ ਮੈਂ ਵੀ ਸਿੰਗਰ ਬਣਾ, ਤੇ ਤੁਹਾਡੇ ਮਦਰ ਸਪੋਰਟ ਕਰਦੇ ਸੀਗੇ ਜਾਂ ਉਹਨਾਂ ਨੂੰ ਕੋਈ ਗੀਤ ਸੁਣਾਇਆ ਸੀ ਜਿਹੜਾ ਉਹਨਾਂ ਨੇ ਕਿਹਾ ਹੋਵੇ ਕਿ ਹਾਂ ਵੀ ਤੂੰ ਗਾ ਸਕਦਾ?
ਜੀ, ਮੈਂ ਛੋਟੇ ਹੁੰਦੇ ਕਾਫੀ ਗੀਤ ਜੋ ਉਹ ਗਾਉਂਦੇ ਸੀ ਅੱਜ ਤੱਕ ਨਹੀਂ ਗਾਇਆ ਜਾਂਦਾ, ਉਹ ਤਾਂ ਕੁਦਰਤੀ ਜੋ ਵਧੀਆ ਗਾਉਂਦੇ ਸੀਗੇ।
ਹੂੰ। ਉਹ ਕਿਹਨਾਂ ਨੂੰ ਮਤਲਬ ਵੱਧ ਗਾਉਂਦੇ ਸੀ?
ਲਤਾ ਜੀ ਨੂੰ ਸੁਣਦੇ ਸੀ ਉਹ, ਲਤਾ ਜੀ ਨੂੰ ਯਾਨੀ ਡਿੱਟੋ ਹੀ ਗਾਉਂਦੇ ਸੀਗੇ, ਜੋ ਮੁਰਕੀਆਂ ਅਸੀਂ ਸੁਣਦੇ ਹਾਂ ਲਤਾ ਜੀ ਦਾ।
ਅੱਛਾ ਜੀ। ਓਕੇ। ਹੂੰ।
ਲਤਾ ਜੀ ਦਾ ਬਹੁਤ ਵੱਡਾ ਰੁਤਬਾ ਹੈ, ਉਹਨਾਂ ਵਰਗਾ ਤਾਂ ਕੋਈ ਗਾ ਨਹੀਂ ਸਕਦਾ, ਲੇਕਿਨ ਕੋਸ਼ਿਸ਼ ਜਿਹੜੀ ਹੁੰਦੀ ਹੈ, ਇੱਕ ਆਈਡਲ ਹੁੰਦਾ ਬੰਦੇ ਦਾ ਵੀ ਮੈਂ ਇੱਦਾਂ ਦਾ ਕਰਨਾ ਹੈ।
ਹੂੰ। ਜੀ।
ਮੰਮੀ ਹੋਰੀ ਸੁਣਦੇ ਸੀ ਉਹਨਾਂ ਨੂੰ ਅਤੇ ਗਾਉਂਦੇ ਸੀ, ਉੱਦਾਂ ਹੀ ਗਾਉਂਦੇ ਸੀ।
ਹੂੰ। ਅੱਛਾ ਜੀ।
ਅਤੇ ਮੈਨੂੰ ਵੀ ਸ਼ੌਕ ਸੀ, ਮੈਂ ਕਿਹਾ ਵੀ ਗਾਈਏ।
ਹੂੰ।
ਹਿੰਦੀ ਵੀ ਬਹੁਤ ਗਾਇਆ, ਪੰਜਾਬੀ ਵੀ ਬਹੁਤ ਗਾਇਆ ਮੈਂ, ਦੋਨੋਂ ਤਰ੍ਹਾਂ ਦਾ ਗਾਇਆ।
ਅੱਛਾ ਜੀ। ਹੂੰ।
ਫਿਰ ਜਿੱਦਾਂ ਜਿੱਦਾਂ
ਉਹ ਸਾਨੂੰ ਵੀ ਉਹ ਗੀਤ ਸੁਣਾਓ ਜਿਹੜਾ ਤੁਸੀਂ ਮਤਲਬ ਕਿ ਆਪਣੇ ਮਦਰ ਨੂੰ ਸਭ ਤੋਂ ਵੱਧ ਸੁਣਾਉਂਦੇ ਸੀਗੇ।
ਮੈਂ ਹਿੰਦੀ ਗੀਤ ਰਫੀ ਸਾਹਿਬ ਦੇ ਹੁੰਦੇ ਸੀ ਉਦੋਂ, ਅਤੇ ਸੀਗਾ ਮੇਰੇ ਮਹਿਬੂਬ ਤੁਝੇ ਮੇਰੀ ਮੁਹੱਬਤ ਕੀ ਕਸਮ।
ਜੀ। ਹੂੰ।
ਮੰਮੀ ਗਾਉਂਦੇ ਹੁੰਦੇ ਸੀ। ਮੈਂ ਕਿਹਾ ਵੀ ਮੰਮੀ ਮੈਂ ਵੀ ਟਰਾਈ ਕਰਾਂ। ਕਹਿੰਦੇ ਵੀ ਤੂੰ ਸੁਣਾ। ਕਹਿੰਦੇ ਕਿੱਦਾਂ ਸੁਣਾਊਂਗਾ ਮੈਂ?
ਹੂੰ।
ਮੈਂ ਤੁਹਾਨੂੰ ਥੋੜ੍ਹੀ ਲਾਈਨਾਂ ਸੁਣਾ ਦਿੰਦਾ।
ਜੀ।
ਮੇਰੇ ਮਹਿਬੂਬ ਤੁਝੇ ਮੇਰੀ ਮੁਹੱਬਤ ਕੀ ਕਸਮ, ਮੇਰੇ ਮਹਿਬੂਬ ਤੁਝੇ ਮੇਰੀ ਮੁਹੱਬਤ ਕੀ ਕਸਮ, फिर मुझे नरगिसी आँखों का सहारा दे दे, मेरा खोया हुआ रंगीन नज़ारा दे दे, मेरे महबूब तुझे ਮੇਰੀ ਮੁਹੱਬਤ ਕੀ ਕਸਮ।
ਕਿਆ ਬਾਤ ਹੈ! ਤੇ ਜਦੋਂ ਇਹ ਗੀਤ ਤੁਹਾਡੇ ਮੰਮਾ ਨੇ ਸੁਣਿਆ ਸੀ ਤਾਂ ਉਹਨਾਂ ਦਾ ਕੀ ਕਹਿਣਾ ਸੀਗਾ?
ਤੇ ਬੜਾ, ਤੁਹਾਨੂੰ ਪਤਾ ਮਾਂ ਤੇ ਜਿਹੜੀ ਹੈ ਉਹਨੂੰ ਆਪਣਾ ਬੱਚਾ ਪਿਆਰਾ ਹੀ ਲੱਗਣਾ।
ਹੂੰ।
ਲੇਕਿਨ ਉਹਨਾਂ ਨੇ ਬੜਾ ਆਸ਼ੀਰਵਾਦ ਦਿੱਤਾ, ਕਹਿੰਦੇ ਵੀ ਤੂੰ ਕਰ, ਕਹਿੰਦੇ ਤੂੰ ਦੇਖੀ ਵੱਡੇ ਹੋ ਕੇ ਸਿੰਗਰ ਬਣੇਗਾ। ਫਿਰ ਸਕੂਲ 'ਚ ਸੁਣਦੇ ਹੁੰਦੇ ਸੀਗੇ, ਸਕੂਲ 'ਚ ਸ਼ਨੀਵਾਰ ਦਾ ਦਿਨ ਹੁੰਦਾ ਸੀ ਅਤੇ ਕਹਿੰਦੇ ਸੀ ਵੀ ਸੰਦੀਪ ਤੋਂ, ਮੇਰਾ ਨਾਮ ਸੰਦੀਪ ਹੈ ਅਸਲੀ, ਅਤੇ ਕਹਿੰਦੇ ਸੀ ਵੀ ਸੁਣਾਓ।
ਅੱਛਾ ਜੀ। ਜੀ। ਹੂੰ।
ਉਦੋਂ ਵੀ ਗਾਣੇ ਸੁਣਾਉਣੇ ਅਤੇ ਫਿਰ ਉਹ ਮੈਡਮਾਂ ਵੀ, ਜਿਹੜੇ ਸਾਡੇ ਟੀਚਰ ਸੀਗੇ, ਉਹ ਵੀ ਕਹਿੰਦੇ ਹੁੰਦੇ ਸੀ, ਕਹਿੰਦੇ ਕਲਾਕਾਰ ਬਣੂਗਾ ਵੱਡਾ ਹੋ ਕੇ, ਕਹਿੰਦੇ ਵੀ ਇਹ ਲੱਗਦਾ ਵੀ ਸਿੰਗਰ ਬਣੂਗਾ।
ਹੂੰ। ਜੀ।
ਔਰ ਅੱਜ ਜਦੋਂ ਮਿਲਦੇ ਨੇ ਤਾਂ ਬੜਾ ਆਸ਼ੀਰਵਾਦ ਮਿਲਦਾ ਨਾ, ਕਹਿੰਦੇ ਵੀ ਵਾਕਈ, ਕਹਿੰਦੇ ਜੋ ਤੂੰ ਕੀਤਾ ਸੀਗਾ ਨਾ ਵੀ ਕਰਦਾ ਸੀ, ਤੂੰ ਸੱਚੀ ਸਿੰਗਰ ਹੀ ਬਣਿਆ।
ਹਾਂ।
<laughs> ਤਾਂ ਬੜਾ ਅੱਛਾ ਲੱਗਦਾ ਜਦੋਂ ਵੱਡਿਆਂ ਦਾ ਆਸ਼ੀਰਵਾਦ ਮਿਲਦਾ।
ਜੀ, ਤੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਗੁਰਦਾਸ ਮਾਨ ਜੀ ਦੇ ਨਾਲ ਵੀ ਕਾਫੀ ਲੰਬਾ ਸਮਾਂ ਤੁਸੀਂ ਬਤੀਤ ਕੀਤਾ, ਸੋ ਜ਼ਰੂਰ ਦੱਸੋ ਕਿ ਉਹਨਾਂ ਦੇ ਨਾਲ ਕੁਝ ਜੁੜੀਆਂ ਹੋਈਆਂ ਯਾਦਾਂ ਜਾਂ ਮਤਲਬ ਕਿ ਕੁਝ ਸਪੈਸ਼ਲ ਪਲ।
ਜੀ ਜੀ ਜੀ, ਸਭ ਤੋਂ ਪਹਿਲਾਂ ਤਾਂ ਇਹੀ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨਾਲ ਅਸੀਂ ਰਹੇ ਹਾਂ, ਹੈ ਨਾ।
ਜੀ।
ਅਤੇ ਬੜੇ ਅੱਛੇ ਅੱਛੇ ਪਲ ਨੇ ਜਦੋਂ ਰਿਆਜ਼ ਕਰਦੇ ਸੀ। ਉਹਨਾਂ ਦੀ ਬ੍ਰਦਰ ਦੀ ਕੋਠੀ ਆ ਪਟਿਆਲੇ, ਅਸੀਂ ਵੀ ਪਟਿਆਲੇ ਦੇ ਹਾਂ ਅਤੇ ਸਾਡੇ ਘਰ ਤੋਂ ਥੋੜ੍ਹੀ ਦੂਰ ਹੈਗੀ ਹੈ, ਬਡੂੰਗਰ ਸਾਈਡ ਉਹਨਾਂ ਦੀ ਕੋਠੀ ਹੈ ਬ੍ਰਦਰ ਦੀ।
ਹੂੰ। ਜੀ। ਹੂੰ।
ਅਤੇ ਉੱਥੇ ਰਿਹਰਸਲ ਵਗੈਰਾ ਜਦੋਂ ਰਿਆਜ਼ ਹੁੰਦਾ ਸੀਗਾ ਤਾਂ ਉੱਥੇ ਰਿਆਜ਼ ਦੇ ਵਿੱਚ ਕਈ ਗੱਲਾਂ ਸਿੱਖਣ ਨੂੰ ਮਿਲਦੀਆਂ ਸੀ। ਅੱਜ ਤੱਕ ਬਾਈ ਜੀ ਦੀ ਗੱਲਾਂ ਜਿਹੜੀਆਂ ਨੇ ਉਹ ਸਿੱਖਣ ਵਾਲੀਆਂ ਨੇ, ਕਿੰਨਾ ਕੁਛ ਬੰਦਾ ਸਿੱਖਦਾ।
ਜੀ।
ਸੁਣਨਾ ਹੀ ਬਹੁਤ ਜ਼ਰੂਰੀ ਹੈ, ਕਿਉਂਕਿ ਬੜੀ ਗਾਇਕੀ ਵੀ ਔਰ ਉਹਨਾਂ ਵਰਗਾ ਇਨਸਾਨ ਬਣਨਾ ਚਾਹੀਦਾ, ਕਿਉਂਕਿ ਜਿੱਦਾਂ ਦੀ ਉਹਨਾਂ ਦੀ ਸੋਚ ਹੈ।
ਜੀ। ਹੂੰ। ਜੀ। ਕਦੇ ਗੁਰਦਾਸ ਮਾਨ ਜੀ ਦੇ ਨਾਲ ਸਟੇਜ ਸਾਂਝੀ ਕਰਨ ਦਾ ਮੌਕਾ ਮਿਲਿਆ?
ਸਟੇਜ 'ਤੇ ਕੋਰਸ 'ਤੇ ਹੁੰਦੇ ਸੀਗੇ ਅਸੀਂ, ਅਤੇ ਕਈ ਵਾਰ ਉਹ ਕਹਿੰਦੇ ਸੀ ਵੀ ਗਾਓ ਬੋਬੀ ਭਾਈ, ਅਤੇ ਮੈਂ ਅਗਰ ਜਦੋਂ ਸ਼ੁਰੂ ਕਰਨਾ ਹੁੰਦਾ ਸੀ ਸਟੇਜ, ਇਹ ਸਾਊਂਡ ਵਗੈਰਾ ਚੈੱਕ ਕਰਨੀ ਹੁੰਦੀ ਸੀ, ਉਦੋਂ ਗਾਉਂਦੇ ਹੁੰਦੇ ਸੀਗੇ।
ਹੂੰ। ਹੂੰ। ਓਕੇ।
ਜੀ।
ਤੇ ਮਤਲਬ ਕਿ ਉਸ ਵੇਲੇ ਖੁਸ਼ੀ ਹੁੰਦੀ ਸੀਗੀ ਕਿ ਇੰਨਾ ਵੱਡਾ ਸਿਤਾਰਾ?
ਹਾਂਜੀ, ਇੱਕ ਵਾਰ ਹੋਇਆ ਸੀਗਾ ਵੀ ਇਹ ਬਾਈ ਜੀ ਗਾ ਰਹੇ ਸੀਗੇ ਅਤੇ ਫਿਲਮ ਆਈ ਸੀ ਦਿਲ ਤੋਂ ਪਾਗਲ ਹੈ, ਅਤੇ ਉਹ ਕਹਿੰਦੇ ਵੀ ਦਿਲ ਤੋਂ ਪਾਗਲ ਹੈ ਗਾਣਾ ਸੁਣਾਓ ਜੀ ਬਾਈ ਨੂੰ।
ਹੂੰ। ਹੂੰ।
ਬਾਈ ਜੀ ਕਹਿੰਦੇ ਮੈਂ ਤਾਂ ਗਾਉਂਦਾ ਨਹੀਂ ਹਿੰਦੀ।
ਹੂੰ।
ਕਹਿੰਦੇ ਵੀ ਚੱਲ ਬਈ ਤੂੰ ਸੁਣਾ।
ਹਾਂ।
ਅਤੇ ਇੱਕਦਮ ਜਦੋਂ ਬੰਦਾ ਕਹਿੰਦਾ ਤਾਂ ਕਈ ਵਾਰ ਯਾਦ ਵੀ ਨਹੀਂ ਆਉਂਦਾ।
ਹੂੰ।
ਅਤੇ ਇਹ ਦਿਲ ਤੋਂ ਪਾਗਲ ਹੈ ਇੱਕ ਉਹਦੇ ਵਿੱਚ ਫਿਲਮ ਵਿੱਚ ਸੀਗਾ ਦਿਲ ਲੈ ਗਈ ਲੈ ਗਈ, ਅਤੇ ਦੋਨਾਂ ਨੂੰ ਮਿਕਸ ਕਰਕੇ ਮੈਂ ਸੁਣਾ ਤਾ ਸੀਗਾ।
ਹੂੰ।
ਬਾਈ ਜੀ ਕਹਿੰਦੇ ਕਿਆ ਬਾਤ ਹੈ, ਕਹਿੰਦੇ ਇਹ ਹੁੰਦੀ ਹੈ ਗੱਲ।
ਸਾਡੀ ਆਡੀਅੰਸ ਨੂੰ ਵੀ ਸੁਣਾਓ ਤੁਸੀਂ ਕਿਵੇਂ ਮਤਲਬ ਕਿ ਉਹ ਕੰਬਾਈਨ।
ਇਹ ਜਦੋਂ ਸ਼ੁਰੂ ਕੀਤਾ ਸੀਗਾ, ਇਹ ਕਹਿੰਦੇ ਵੀ ਲੈ ਗਈ ਲੈ ਗਈ, ਕਹਿੰਦੇ ਆਹ ਸੁਣਾਓ, ਤੇ ਸ਼ੁਰੂ ਕੀਤਾ, ਲੈ ਗਈ ਲੈ ਗਈ ਦਿਲ ਲੈ ਗਈ ਲੈ ਗਈ, ਓ ਲੈ ਗਈ ਲੈ ਗਈ ਦਿਲ ਲੈ ਗਈ ਲੈ ਗਈ। ਹੁਣ ਅੰਤਰਾ ਯਾਦ ਨਹੀਂ ਸੀ, ਅੰਤਰਾ ਮੈਂ ਦੂਜੇ ਦਾ ਗਲਤ। रहने दो छोड़ो ये कहानियाँ, दीवानेपन की सब निशानियाँ, लोगों की सारी परेशानियाँ, इस दिल की है ये मेहरबानियाँ, है ले गई ले गई दिल ले गई ले गई। ਲੇਕਿਨ ਹੈਗਾ ਕਿ ਦਿਲ ਤੋਂ ਪਾਗਲ ਹੈ, ਤੇ ਦੋਨੋਂ ਰਾਗ ਇੱਕੋ ਹੀ ਸੀਗਾ। ਤੇ ਮੈਂ ਫਿਰ ਜਿੱਦਾਂ ਜਿੱਦਾਂ ਆਇਆ, ਬਾਈ ਜੀ ਕਹਿੰਦੇ ਬਸ ਇਹੀ ਹੁੰਦਾ ਵੀ ਸਟੇਜ 'ਤੇ ਸਾਹਮਣੇ ਹੁੰਦੀ ਹੈ ਸਟੇਜ 'ਤੇ। ਬੜਾ ਆਸ਼ੀਰਵਾਦ ਮਿਲਿਆ, ਬੋਬੀ ਭਾਈ ਦਾ ਵੀ ਮਿਲਿਆ, ਕਹਿੰਦੇ ਕਿਆ ਬਾਤ ਹੈ, ਕਹਿੰਦੇ ਬਹੁਤ ਅੱਛਾ ਲੱਗਿਆ।
ਤੇ ਕਿਹਨਾਂ ਨੂੰ ਵੱਧ ਸੁਣਦੇ ਹੋ ਤੁਸੀਂ?
ਮੈਂ ਉੱਦਾਂ ਤਾਂ ਬਾਈ ਜੀ ਨਾਲ ਰਿਹਾ, ਅਸੀਂ ਬਹੁਤ ਸਤਿਕਾਰ ਕਰਦੇ ਹਾਂ ਉਹਨਾਂ ਦਾ, ਬਹੁਤ ਅੱਛੇ ਨੇ। ਲੇਕਿਨ ਇੱਕ ਆਪਣਾ ਹੁੰਦਾ ਜਿਹੜਾ ਸੁਣਦੇ, ਸਰਦੂਲ ਭਾਈ ਨੂੰ ਮੈਂ ਬਹੁਤ ਸੁਣਿਆ, ਅੱਜ ਤੱਕ ਸੁਣ ਰਹੇ ਉਹਨਾਂ ਨੂੰ।
ਤੇ ਉਹਨਾਂ ਦਾ ਕੋਈ ਗੀਤ ਸੁਣਾ ਦਿਓ ਸਾਨੂੰ ਵੀ।
ਸਰਦੂਲ ਭਾਈ ਦਾ। ਹੋ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਖੜਾਈਓ, ਅੱਜ ਸਾਨੂੰ ਛੱਡ ਕੇ ਉਹ ਜਾਂਦੇ ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ। ਦਿਲ ਤੋੜ ਕੇ ਮੇਰਾ ਉਹ ਜਾਂਦੇ। ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲ੍ਹਾਂ ਸਾਡਿਆਂ ਦੇ ਹਾਸੇ ਮੋੜੇ ਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਦੌਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਨ, ਸਾਡਾ ਤੇਰੇ ਕੋ ਸਮਾਨ ਅਜੇ ਹੋਰ ਵੀ ਪਿਆ ਏ ਸਾਡਾ ਤੇਰੇ ਕੋ ਸਮਾਨ, ਸਾਡਾ ਤੇਰੇ ਕੋ ਸਮਾਨ।
ਕਿਆ ਬਾਤ ਹੈ! ਤੇ ਕਦੇ ਸਰਦੂਲ ਜੀ ਨੂੰ ਮਿਲਣ ਦਾ ਮੌਕਾ ਮਿਲਿਆ ਸੀ?
ਜੀ, ਬਹੁਤ ਵਾਰ, ਕਿਉਂਕਿ ਮੇਰੇ ਤਾਂ ਫੇਵਰੇਟ ਸੀਗੇ ਉਹ, ਤੋ ਬਹੁਤ ਮਿਲੇ ਉਹਨਾਂ ਨੂੰ, ਉਹਨਾਂ ਨੂੰ ਬਹਿ ਕੇ ਵੀ ਸੁਣਿਆ। ਤੇ ਉਹਨਾਂ ਦੀ ਗਾਇਕੀ ਦਾ ਇੱਕ ਸੀਗਾ ਵੀ ਜੋ ਗਾਉਂਦੇ ਸੀਗੇ ਨਾ, ਉਹ ਇੱਕ ਸਮਝ ਕੇ ਗਾਉਂਦੇ ਸੀ ਗਾਣੇ ਨੂੰ, ਇੱਕ ਠਹਿਰਾਵ, ਇੱਕ ਫੀਲ।
ਹੂੰ
ਉਹ ਕਹਿੰਦੇ ਹੁੰਦੇ ਸੀ ਵੀ ਗਾਣਾ ਤੁਸੀਂ ਜਿੰਨਾ ਮਰਜ਼ੀ ਗਾਈ ਜਾਓ, ਜਿੰਨੀਆਂ ਮਰਜ਼ੀਆਂ ਮੁਰਕੀਆਂ ਮਾਰ ਲਓ, ਜਿੰਨਾ ਮਰਜ਼ੀ ਹਾਈ ਪਿਚ ਗਾ ਲਓ, ਗ੍ਰਾਮ ਗਾ ਲਓ, ਕਹਿੰਦੇ ਉਦੋਂ ਤੱਕ ਉਹਦਾ ਮਤਲਬ ਕੋਈ ਨਹੀਂ ਜਦ ਤੱਕ ਤੁਸੀਂ ਸਮਝੋਗੇ ਨਹੀਂ ਵੀ ਕੀ ਕਹਿ ਰਿਹਾ ਉਹ ਗੀਤ।
ਹੂੰ ਹੂੰ
ਸਮਝ ਕੇ ਗਾਣਾ ਹੀ ਜ਼ਰੂਰੀ ਹੈ, ਫੀਲ ਜ਼ਰੂਰੀ ਹੈ। ਕਹਿੰਦੇ ਜਿੰਨਾ ਮਰਜ਼ੀ ਗਾਈ ਜਾਓ ਇੱਦਾਂ ਦਾ। ਅਤੇ ਬੜੀ ਚੀਜ਼ਾਂ ਅੱਜ ਜੇ ਗਾ ਰਹੇ ਹਾਂ ਜਾਂ ਜੇ ਸਿੱਖ ਰਹੇ ਹਾਂ ਜਾਂ ਸਿਖਾ ਰਹੇ ਹਾਂ, ਅਤੇ ਬੜਾ ਸਟਰਗਲ ਕਰਨ ਤੋਂ ਬਾਅਦ ਅੱਜ ਵੀ ਸਟਰਗਲ ਹੀ ਕਰ ਰਹੇ ਹਾਂ, ਕਿਉਂਕਿ ਬੰਦਾ ਤਾਂ ਪੂਰੀ ਉਮਰ ਸਿੱਖਦਾ ਹੀ ਹੈ।
ਹੂੰ ਹੂੰ
ਰੋਜ਼ ਨਵੀਂ ਇੱਕ ਗੀਤ ਤੁਸੀਂ ਰੋਜ਼ ਗਾਓਗੇ, ਉਹਦੇ ਵਿੱਚ ਰੋਜ਼ ਨਵੀਂ ਚੀਜ਼ ਆਏਗੀ, ਰੋਜ਼ ਨਵਾਂ ਸਵਰ ਲੱਗਦਾ, ਅਤੇ ਬੜਾ ਕੁਛ ਸਿੱਖਣ ਨੂੰ ਮਿਲਿਆ।
ਹੂੰ ਬਿਲਕੁਲ। ਸਰਦੂਲ ਜੀ ਦੇ ਨਾਲ ਜੁੜੀ ਹੋਈ ਕੋਈ ਯਾਦ ਸਾਂਝੀ ਕਰੋ ਜਾਂ ਕਦੇ ਇਕੱਠਾ ਕੋਈ ਗੀਤ ਗਾਇਆ ਹੋਵੇ।
ਨਹੀਂ, ਮੈਂ ਇਕੱਠੇ ਤਾਂ ਨਹੀਂ ਗਾਇਆ। ਇੱਕ ਵਾਰ ਸਾਡੇ ਜਲੰਧਰ ਹੀ ਸੀਗਾ ਪ੍ਰੋਗਰਾਮ ਉਹਨਾਂ ਦਾ ਵਿਆਹ ਦਾ, ਅਤੇ ਜਲੰਧਰ ਪੈਲਸ ਸੀਗਾ ਇੱਧਰ ਸਾਡੇ ਮੋਹਨ ਪੈਲਸ, ਅਤੇ ਉਦੋਂ ਗਾਣਾ ਚੱਲਦਾ ਹੁੰਦਾ ਸੀ ਉਹਨਾਂ ਦਾ ਸਿੱਖ ਲੈ ਕਲੈਰੀਆ ਮੋਰਾ ਵੀ ਤੁਰਨਾ ਤੋਰ ਪੰਜਾਬਣ ਦੀ।
ਹੂੰ ਹੂੰ ਹੂੰ
ਅਤੇ ਮੈਂ ਦੁੱਧ ਲੈ ਕੇ ਆ ਰਿਹਾ ਸੀਗਾ ਡੈਰੀ ਤੋਂ, ਹੱਥ ਵਿੱਚ ਡੋਲੂ ਫੜਿਆ ਹੋਇਆ ਅਤੇ ਛੋਟਾ ਸੀਗਾ ਉਦੋਂ ਮੈਂ ਕਾਫੀ, ਅਤੇ ਆ ਰਿਹਾ ਅਤੇ ਮੈਂ ਦੇਖਿਆ ਵੀ ਸਰਦੂਲ ਭਾਈ ਗੱਡੀ 'ਚੋਂ ਉਤਰੇ ਅਤੇ ਜਾ ਰਹੇ ਸੀਗੇ।
ਹੂੰ ਹੂੰ
ਮੈਂ ਕਿਹਾ ਭਾਜੀ ਭਾਜੀ ਭਾਜੀ, ਕਹਿੰਦੇ ਤੂੰ ਕਿੱਧਰ? ਮੈਂ ਕਿਹਾ ਜੀ ਮੈਂ ਦੁੱਧ ਲੈਣ ਆਇਆ।
ਹੂੰ
ਕਹਿੰਦੇ ਉਹ, ਕਹਿੰਦੇ ਫਿਰ ਤੂੰ ਚਾਹ ਪਿਲਾਊਂਗਾ? ਮੈਂ ਕਿਹਾ ਜੀ ਬਿਲਕੁਲ। ਮੈਂ ਕਿਹਾ ਚਲੋ ਘਰ। ਕਹਿੰਦੇ ਨਹੀਂ ਨਹੀਂ, ਕਹਿੰਦੇ ਆਪਣੇ ਪ੍ਰੋਗਰਾਮ ਆ, ਕਹਿੰਦੇ ਇੱਦਾਂ ਕਰ ਦੁੱਧ ਜਾਂ ਤਾਂ ਰੱਖਿਆ ਜਾਂ ਬਹਿ ਜਾ, ਕਹਿੰਦੇ ਤੂੰ ਸੁਣ ਕੇ ਜਾਣਾ ਹੁਣ ਕਹਿੰਦੇ।
ਅੱਛਾ ਜੀ।
ਅਤੇ ਮੈਂ ਦੁੱਧ ਰੱਖ ਕੇ ਘਰ, ਫਿਰ ਸਾਰਾ ਪ੍ਰੋਗਰਾਮ ਉਹਨਾਂ ਦਾ ਸੁਣਿਆ, ਉਹਨਾਂ ਨੇ ਸਟੇਜ 'ਤੇ ਵੀ ਬੁਲਾਇਆ।
ਹੂੰ
ਉਦੋਂ ਬਚਪਨ ਦੀ ਯਾਦਾਂ ਨੇ ਇਹ ਤਾਂ, ਬਹੁਤ ਨਾਈਸ ਪਰਸਨ ਸੀਗੇ ਉਹ।
ਜੀ। ਹੂੰ
ਅੱਜ ਕੱਲ੍ਹ ਮੈਂ ਪਹਿਲਾਂ ਵੀ ਕਈ ਇੰਟਰਵਿਊ ਹੁੰਦੀਆਂ ਨੇ ਤਾਂ ਉਹਨਾਂ ਵਿੱਚ ਦੱਸਿਆ ਵੀ ਮੈਂ ਮਾੜਾ ਨਹੀਂ ਕਹਿ ਰਿਹਾ ਕਿਸੇ ਨੂੰ, ਸਾਰੇ ਸਤਿਕਾਰਯੋਗ ਨੇ, ਮੇਰੀ ਤਾਂ ਔਕਾਤ ਵੀ ਨਹੀਂ ਕਿਸੇ ਨੂੰ ਕਵਾਂ।
ਹੂੰ
ਲੇਕਿਨ ਅੱਜ ਕੱਲ੍ਹ ਆਪਾਂ ਕਿਸੇ ਨੂੰ ਵੀ ਫੋਨ ਕਰਦੇ ਨੇ ਸਿੰਗਰ ਨੂੰ, ਤਾਂ ਮੈਨੇਜਰ ਵਗੈਰਾ ਰੱਖੇ ਹੋਏ ਨੇ, ਉਹੀ ਸੁਣਦੇ ਨੇ ਫੋਨ ਵੀ ਹਾਂਜੀ ਦੱਸੋ ਜੀ, ਆਪਾਂ ਮੈਸੇਜ ਦੇ ਦਿੰਦੇ ਹਾਂ, ਇਹ ਵੀ ਜ਼ਰੂਰੀ ਆ।
ਹੂੰ ਹੂੰ
ਲੇਕਿਨ ਸਰਦੂਲ ਭਾਈ ਨੂੰ ਅਸੀਂ ਫੋਨ ਕਰਦੇ ਸੀ ਨਾ, ਮੈਂ ਫੋਨ ਕਰਦਾ ਸੀ ਤਾਂ ਉਹ ਆਪ ਫੋਨ ਚੱਕਦੇ ਸੀ, ਉਹ ਆਪ ਗੱਲ ਕਰਦੇ ਸੀ।
ਹੂੰ
ਮੈਂ ਕਿਹਾ ਵੀ ਭਾਜੀ ਤੁਹਾਡੀ, ਮੈਂ ਕਿਹਾ ਭੇਟ ਅਸੀਂ ਉਡੀਕ ਕਰ ਰਹੇ ਹਾਂ, ਕਦੋਂ ਆਉਣੀ ਨਵੀਂ ਭੇਟ?
ਹੂੰ
ਤਾਂ ਦੇਖੋ ਆਪ ਚੱਕਦੇ ਸੀ ਫੋਨ, ਕਿੰਨੇ ਲੈਜੈਂਡ ਸੀਗੇ ਬੰਦੇ ਉਹ, ਉਹਨਾਂ ਦੀ ਸੋਚ ਨੂੰ ਸਲਾਮ ਆ।
ਹੂੰ ਹੂੰ।
ਇਹ
ਜਿਸ ਤਰੀਕੇ ਦੇ ਨਾਲ ਪੁਰਾਣੇ ਕਲਾਕਾਰ ਸੀ ਸਰਦੂਲ ਸਿਕੰਦਰ, ਸਾਬਰ ਕੋਟੀ, ਸਾਰੀਆਂ ਸ਼ਖਸੀਅਤਾਂ ਜਿਵੇਂ ਮਤਲਬ ਕਿ ਉਹਨਾਂ ਨੇ ਜਿਹੋ ਜਿਹਾ ਪੰਜਾਬੀ ਇੰਡਸਟਰੀ ਨੂੰ ਟਾਈਮ ਲਿਆ ਕੇ ਦਿੱਤਾ, ਸਮਾਂ ਲਿਆ ਕੇ ਦਿੱਤਾ, ਗੀਤ ਲਿਆਂਦੇ, ਕਿਤੇ ਨਾ ਕਿਤੇ ਅੱਜ ਕੱਲ੍ਹ ਦੇ ਮਿਊਜ਼ਿਕ ਦੇ ਵਿੱਚ ਉਹ ਚੀਜ਼ਾਂ ਨਹੀਂ ਲੱਭਦੀਆਂ ਜਾਂ ਉਹਨਾਂ ਸਿਤਾਰਿਆਂ ਦਾ ਘਾਟਾ ਕਿੰਨਾ ਕੁ ਮਹਿਸੂਸ ਕਰਦੀ ਮਿਊਜ਼ਿਕ ਇੰਡਸਟਰੀ?
ਬਹੁਤ ਮਹਿਸੂਸ ਹੁੰਦਾ। ਮੈਂ ਕਹਿੰਦਾ ਵੀ ਉਹ ਮਿਊਜ਼ਿਕ, ਉਹ ਗਾਇਕੀ ਜ਼ਿੰਦਾ ਰਹੇ, ਕਿਉਂਕਿ ਜੇ ਉਹ ਗਾਇਕੀ ਖਤਮ ਹੋ ਗਈ ਤਾਂ ਫਿਰ ਤਾਂ ਕੋਈ ਮਤਲਬ ਨਹੀਂ ਹੈ ਸੰਗੀਤ ਦਾ।
ਹੂੰ
ਬਾਕੀ ਜੋ ਅੱਜ ਕੱਲ੍ਹ ਚੱਲ ਰਿਹਾ ਉਹ ਵੀ ਨਹੀਂ ਮਾੜਾ ਹੈਗਾ, ਦੁਨੀਆ ਦੇ ਹਿਸਾਬ ਨਾਲ ਚੇਂਜ ਹੋਣਾ ਚਾਹੀਦਾ, ਲੇਕਿਨ ਇਹਨਾਂ ਨਹੀਂ, ਪੁਰਾਣੇ ਜਿਹੜਾ ਆਪਣਾ ਕਲਾਸੀਕਲ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਆ, ਬੇਸਿਕ ਬਹੁਤ ਜ਼ਰੂਰੀ ਆ।
ਹੂੰ ਹੂੰ ਜੀ।
ਮੈਂ ਕਹੂੰਗਾ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਜਾਂ ਕੁਝ ਵੀ ਕਰ ਰਹੇ ਨੇ ਅਤੇ ਲੇਕਿਨ ਕਲਾਸੀਕਲ ਬਹੁਤ ਜ਼ਰੂਰੀ ਹੈ, ਚਾਹੇ ਤੁਸੀਂ ਜਿੱਦਾਂ ਮਰਜ਼ੀ ਦਾ ਗਾਓ, ਲੇਕਿਨ ਸਿੱਖ ਕੇ ਹੀ ਗਾਓ, ਕਿਉਂਕਿ ਸਿੱਖਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ ਜੀ। ਹਮੇਸ਼ਾ ਹੀ ਜਿਹੜੇ ਸਿੰਗਰ ਨੇ, ਜਿਨ੍ਹਾਂ ਕੋਲੇ ਟੈਲੈਂਟ ਹੁੰਦਾ, ਜਿਨ੍ਹਾਂ ਨੂੰ ਗਾਣਾ ਆਉਂਦਾ ਹੁੰਦਾ, ਹਮੇਸ਼ਾ ਉਹ ਗਿਲਾ ਕਰਦੇ ਕਿ ਸਾਡੇ ਕੋਲੇ ਪੈਸਾ ਨਹੀਂ ਸੀ, ਅਸੀਂ ਇਸ ਕਰਕੇ ਅੱਗੇ ਨਹੀਂ ਵੱਧ ਪਾਏ।
ਤੇ ਇਹ ਚੀਜ਼ ਹੈ ਕਿ ਜਿਹੜੇ ਬੰਦੇ ਕੋਲੇ ਪੈਸਾ ਹੋਵੇ ਉਹ ਜਾ ਸਕਦਾ ਇਸ ਲਾਈਨ ਦੇ ਵਿੱਚ ਅੱਗੇ?
ਇਹ ਵੀ ਨਹੀਂ ਜ਼ਰੂਰੀ ਹੈਗਾ ਵੀ ਪੈਸਾ ਹੀ ਲੈ ਕੇ ਜਾਂਦਾ।
ਹੂੰ।
ਤੁਹਾਨੂੰ ਪੈਸਾ ਨਹੀਂ ਲੈ ਕੇ ਜਾਂਦਾ, ਜਿਹੜੇ ਆਸ਼ੀਰਵਾਦ ਨੇ ਨਾ, ਦੁਆਵਾਂ ਨੇ, ਉਹ ਅੱਗੇ ਲੈ ਕੇ ਜਾਂਦੀਆਂ ਨੇ।
ਹੂੰ। ਜੀ।
ਕਿਉਂਕਿ ਤੁਸੀਂ ਸੁਣਿਆ ਹੋਣਾ ਮੇਰੇ ਭਤੀਜੇ ਨੂੰ, ਹਰਸ਼ ਸਿਕੰਦਰ ਨੂੰ, ਅਸੀਂ ਬੜੀ ਮਿਹਨਤ ਨਾਲ ਉਹਨੂੰ ਲੈ ਕੇ ਗਏ ਹਾਂ, ਬੜਾ ਸਟਰਗਲ ਕਰਕੇ ਲੈ ਕੇ ਗਏ ਹਾਂ, ਬੜੀ ਔਕੜਾਂ ਦਾ ਸਾਹਮਣਾ ਕਰਨਾ ਪਿਆ।
ਹੂੰ। ਹੂੰ।
ਲੇਕਿਨ ਪੈਸੇ ਨਾਲ ਨਹੀਂ ਬੰਦਾ ਅੱਗੇ ਜਾਂਦਾ, ਜਿਹੜੀ ਦੁਆਵਾਂ ਸੀ ਲੋਕਾਂ ਦੀਆਂ, ਜਿਹਨਾਂ ਦਾ ਸਾਥ ਮੈਨੂੰ ਮਿਲਿਆ ਉਹ ਟਾਈਮ ਦੇ ਵਿੱਚ, ਮੈਨੂੰ ਪਤਾ ਮੈਂ ਕਿੱਦਾਂ ਗਿਆ ਲੈ ਕੇ।
ਜੀ। ਹੂੰ।
ਕਿਉਂਕਿ ਕਈ ਬੰਦੇ ਸੋਚਦੇ ਹੋਣੇ ਵੀ ਲੋ ਜੀ ਹੈਪੀ ਨੇ ਸਾਰਾ ਕੁਛ ਕੀਤਾ, ਲੋ ਜੀ ਅੱਗੇ ਹੁੰਦਾ ਵੀ ਮੈਂ ਹੀ ਆ ਸਾਰਾ ਕੁਛ, ਇੱਦਾਂ ਨਹੀਂ ਹੈ। ਮੈਂ ਕਦੇ ਅੱਗੇ ਹੋਣ ਦੀ ਕੋਸ਼ਿਸ਼ ਕੀਤੀ ਨਹੀਂ, ਕਿਉਂਕਿ ਮੇਰਾ ਭਤੀਜਾ ਵੀ ਆ, ਮੇਰਾ ਸਟੂਡੈਂਟ ਵੀ ਆ, ਹੈ ਨਾ।
ਹੂੰ। ਹੂੰ।
ਉਹਦੇ ਫਾਦਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ, ਯਾਰ ਦੋਸਤ ਸੀ ਮੇਰੇ, ਹੈ ਨਾ।
ਹੂੰ। ਜੀ।
ਅਤੇ ਮੈਂ ਸਗਿਆਂ ਨਾਲੋਂ ਵੀ ਵੱਧ ਕੇ ਰੱਖਿਆ ਹੈ, ਆਪਣੇ ਬੱਚਿਆਂ ਵਾਂਗੂ ਰੱਖਿਆ ਹੈ ਕਿ ਮੇਰਾ ਬੱਚਾ 6 ਮਹੀਨੇ ਉੱਥੇ ਲੱਗੇ ਆ ਮੇਰੇ।
ਹੂੰ। ਹੂੰ।
ਜੇ ਮੈਂ ਸੋਚਾਂ ਮੈਨੂੰ ਕੀ ਲੋੜ ਆ ਰਹਿਣ ਦੀ, ਮੇਰਾ ਪਰਿਵਾਰ ਵੀ ਹੈਗਾ ਪਿੱਛੇ।
ਹੂੰ। ਜੀ।
ਲੇਕਿਨ ਜੇ ਤੁਸੀਂ ਦਿਲੋਂ ਸੋਚੋਗੇ ਨਾ, ਦਿਲੋਂ ਕਿਸੇ ਦਾ ਕਰੋਗੇ, ਆਪਣੇ ਲਈ ਤਾਂ ਸਾਰਾ ਕੁਝ ਸੋਚਦਾ, ਕਿਸੇ ਲਈ ਵੀ ਕਰਨਾ ਚਾਹੀਦਾ, ਕਿਉਂਕਿ ਜਿਹਤੇ ਬਾਪ ਦਾ ਸਾਇਆ ਨਾ ਹੋਵੇ ਉਹਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ।
ਹੂੰ। ਹੂੰ। ਬਿਲਕੁਲ।
ਇਹ ਮੇਰੇ ਘਰ ਦੇ ਕਹਿੰਦੇ ਸੀ।
ਹੂੰ। ਹੂੰ।
ਮੈਂ ਇਹੀ ਸੋਚ ਕੇ ਚੱਲਦਾ ਕਿ ਕਿਸੇ ਦਾ ਜੇ ਅੱਛਾ ਹੁੰਦਾ, ਸਾਡੇ ਕੁਛ ਛੋਟੀ ਜਿਹੀ ਮਿਹਨਤ ਨਾਲ ਅਗਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿਸੇ ਦਾ ਕੁਛ ਬਣਦਾ, ਜ਼ਿੰਦਗੀ ਬਣਦੀ ਹੈ, ਤਾਂ ਜ਼ਰੂਰ ਕਰਨਾ ਚਾਹੀਦਾ।
ਹੂੰ।
ਮੈਂ ਇਹ ਕਹੂੰਗਾ ਕਿ ਸਪੋਰਟ ਕਰੋ।
ਜੀ।
ਸਾਨੂੰ ਵੀ ਸਪੋਰਟ ਕਰਕੇ ਅਸੀਂ ਕਈ ਵਾਰ ਸੋਚਦੇ ਹਾਂ ਯਾਰ ਜੋ ਮੁਕਾਮ ਹੋਣਾ ਚਾਹੀਦਾ ਸੀ ਉਹ ਹੈ ਨਹੀਂ, ਹੈ ਨਾ।
ਹੂੰ।
ਸਪੋਰਟ ਕਰਕੇ ਬੰਦਾ ਉਹ ਹੋ ਜਾਂਦਾ, ਲੇਕਿਨ ਗਿਲਾ ਨਹੀਂ ਕੀਤਾ ਕਦੇ, ਜੋ ਹੈਗਾ ਨਾ ਉਹਦੇ ਵਿੱਚ ਖੁਸ਼ ਰਹਿਣਾ।
ਤੇ ਰੀਜ਼ਨ ਕੀ ਮੰਨਦੇ ਹੋ ਕਿ ਮਤਲਬ ਅੱਗੇ ਤੱਕ ਨਹੀਂ ਪਹੁੰਚ ਪਾਏ?
ਲੱਕ ਹੁੰਦਾ, ਕੋਸ਼ਿਸ਼ ਤਾਂ ਹਰ ਬੰਦਾ ਕਰਦਾ, ਬਾਕੀ ਟਾਈਮ ਟਾਈਮ ਤੋਂ ਪਹਿਲਾਂ ਨਹੀਂ ਮਿਲਦਾ ਔਰ ਜਿੰਨਾ ਹੈਗਾ ਉਹੀ ਮਿਲਦਾ।
ਜੀ। ਹੂੰ। ਹੂੰ।
ਬਾਕੀ ਹਾਂ, ਮਾਤਾ ਰਾਣੀ ਨੇ ਕਾਫੀ ਸਮੇਂ ਬਾਅਦ ਇੱਕ ਪਹਿਚਾਣ ਦਿੱਤੀ ਹੈ, ਲੋਕ ਪਹਿਚਾਣਦੇ ਨੇ ਤਾਂ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਮਾਤਾ ਰਾਣੀ ਨੇ ਇੱਕ ਪਹਿਚਾਣ ਦਿੱਤੀ, ਤਾਂ ਬਹੁਤ ਸ਼ੁਕਰ ਆ ਮਾਤਾ ਰਾਣੀ ਦਾ, ਜਿੰਨਾ ਸ਼ੁਕਰ ਕਰੀਏ ਉਨਾ ਘੱਟ ਆ।
ਹੂੰ।
ਬਾਕੀ ਮੰਮੀ ਡੈਡੀ ਦਾ ਆਸ਼ੀਰਵਾਦ ਆ, ਬਾਕੀ ਜਿਹੜੇ ਮੇਰੇ ਸਤਿਕਾਰਯੋਗ ਨੇ, ਮੇਰੀ ਫੈਮਿਲੀ ਆ, ਮੇਰੇ ਰਿਸ਼ਤੇਦਾਰ, ਮੇਰੇ ਯਾਰ ਦੋਸਤ, ਸਾਰਿਆਂ ਦਾ ਦਿਲੋਂ thanks ਆ ਜਿਹਨਾਂ ਨੇ ਸਪੋਰਟ।
ਹੂੰ। ਜੀ। ਹੂੰ। ਅਸੀਂ ਇੱਕ ਹੋਰ ਗੀਤ ਸੁਣਨਾ ਤੁਹਾਡੇ ਕੋਲੇ ਸਰਦੂਲ ਸਿਕੰਦਰ ਜੀ ਦਾ, ਬਹੁਤ ਹੀ ਖੂਬਸੂਰਤ ਪਹਿਲਾਂ ਵੀ ਗੀਤ ਗਾਇਆ ਤੁਸੀਂ।
ਸਰਦੂਲ ਭਾਜੀ ਦਾ ਗੀਤ ਸੁਣੀਏ। ਹੋ ਹਾਏ ਹੋ ਸੋਹਣਾ ਨੀ ਮੰਨਦਾ ਯੁੱਗ ਬੀਤ ਗਏ, ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ, ਵੇ ਸੋਹਣਾ ਨਹੀਂ ਮੰਨਦਾ, ਯੁੱਗ ਬੀਤ ਗਏ। ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜ੍ਹੇ, ਐਸਾ ਵੇਖਿਆ ਬੇਪਰਵਾਹ ਮਾਹੀ, ਨੀ ਮੈਂ ਹੱਥ ਜੋੜਾਂ ਤੇ ਉਹ ਦਿਲ ਤੋੜੇ। ਆ ਜਾ ਮਾਹੀ ਦੇਰ ਨਾ ਲਾਵੇ, ਨਾ ਵੇ ਨਾ ਇੰਜ ਤੜਪਾਵੇ, ਹਾਰ ਗਏ ਲੰਮੀਆਂ ਜੁਦਾਈਆਂ ਦਿਨ ਪਿਆਰ ਦੇ। ਰਾਂਝਣਾ ਵੇ ਢੋਲਣਾ ਹੇ ਹੋ।
ਬਹੁਤ ਹੀ ਖੂਬਸੂਰਤ ਹੈ। ਤੇ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਇੱਕ ਪਿਆਰਾ ਜਿਹਾ ਸੁਨੇਹਾ ਜ਼ਰੂਰ।
ਜੀ, ਮੈਂ ਸੁਨੇਹਾ ਇਹ ਦਊਂਗਾ ਵੀ ਤੁਸੀਂ ਸਭ ਤੋਂ ਪਹਿਲਾਂ ਤਾਂ ਮਾਂ ਪਿਓ ਦੀ ਸੇਵਾ ਕਰੋ, ਉਹਨਾਂ ਦਾ ਕਹਿਣਾ ਮੰਨੋ, ਫੋਨ ਤੋਂ ਦੂਰ ਰਹੋ, ਫੋਨ ਘੱਟ ਚਲਾਓ, ਕਿਉਂਕਿ ਫੋਨ ਦੇ ਫਾਇਦੇ ਵੀ ਬਹੁਤ ਨੇ, ਨੁਕਸਾਨ ਵੀ ਬਹੁਤ ਨੇ। ਜਿਹੜੀ ਇਹਨਾਂ ਦੀ ਰੇਂਜ ਨੇ, ਤਰੰਗਾਂ ਨੇ, ਬਹੁਤ ਖਤਰਨਾਕ ਨੇ। ਠੀਕ ਹੈ, ਫੋਨ ਬਹੁਤ ਜ਼ਰੂਰੀ ਚੀਜ਼ ਹੈ, ਕਨਵੀਨੈਂਸ ਹੋ ਗਈ, ਫੋਨ ਇਹ ਬਹੁਤ ਜ਼ਰੂਰੀ ਨੇ, ਲੇਕਿਨ ਫੋਨ ਇੰਨਾ ਕੁ ਜ਼ਰੂਰੀ ਹੋ ਗਿਆ ਵੀ ਲੋਕ, ਮੈਂ ਕਿਸੇ ਦੇ ਘਰ ਗਿਆ ਸੀ, ਉਹ ਸਾਰੇ ਹੀ ਫੋਨ 'ਤੇ ਲੱਗੇ ਹੋਏ ਸੀ, ਇੱਕ ਦੂਜੇ ਨਾਲ ਗੱਲ ਹੀ ਨਹੀਂ ਕਰ ਰਹੇ। ਮੈਂ ਕਿਹਾ, ਮੈਂ ਵੀ ਬੈਠਾ, ਮੈਂ ਕਿਹਾ ਜੀ ਮੈਂ ਵੀ ਆਇਆ, ਮੈਂ ਕਿਹਾ ਮੇਰੇ ਨਾਲ ਵੀ ਗੱਲ ਕਰ ਲਓ। ਹਾਂ ਹਾਂ, ਬਸ ਬਸ ਬਸ, ਇੱਕ ਮਿੰਟ। ਲੇਕਿਨ ਫੋਨ ਇੰਨਾ ਕੁ ਜ਼ਰੂਰੀ, ਅਗਰ ਰਿਸ਼ਤੇ ਖਤਮ ਹੁੰਦੇ ਜਾ ਰਹੇ ਨੇ।
ਬਿਲਕੁਲ।
ਜੇ ਕੋਈ ਵਿਆਹ ਦਾ ਤਿਉਹਾਰ ਹੁੰਦਾ ਜਾਂ ਕੋਈ ਤਿਉਹਾਰ ਹੁੰਦਾ, ਸਾਰੇ ਮੈਸੇਜ, ਮਿਠਾਈਆਂ ਵੀ ਫੋਨ 'ਤੇ ਜਾ ਰਹੀਆਂ ਨੇ, ਹੈ ਨਾ, ਵਿਸ਼ਿਜ਼ ਵੀ, ਸਾਰਾ ਕੁਛ ਫੋਨ 'ਤੇ ਆ, ਬੰਦਾ ਮਿਲਦਾ ਹੀ ਨਹੀਂ ਕਿਸੇ ਨੂੰ, ਟਾਈਮ ਹੀ ਨਹੀਂ ਹੈਗਾ। ਲੇਕਿਨ ਇਹ ਚੀਜ਼ਾਂ ਨਾ ਖਤਮ ਕਰੋ, ਜਾ ਕੇ ਵਿਸ਼ ਕਰੋ। ਜੋ ਜਾ ਕੇ ਤੁਸੀਂ ਆਸ਼ੀਰਵਾਦ ਲੈਣਾ ਕਿਸੇ ਨੂੰ, ਫੋਨ 'ਤੇ ਥੋੜ੍ਹਾ ਮਿਲਦਾ, ਮਿਠਾਈਆਂ ਫੋਨ 'ਤੇ ਥੋੜ੍ਹਾ ਆਉਂਦੀਆਂ ਨੇ।
ਬਿਲਕੁਲ। ਜੀ ਬਿਲਕੁਲ।
ਇਸ ਕਰਕੇ ਫੋਨ ਜ਼ਰੂਰੀ ਆ, ਲੇਕਿਨ ਆਪਣੇ ਮਾਂ ਬਾਪ ਦਾ ਸਤਿਕਾਰ ਕਰੋ। ਜਿਹੜੇ ਤੁਹਾਨੂੰ
ਇਸ ਦੁਨੀਆ 'ਚ ਲੈ ਕੇ?
<laughs> ਦੁਨੀਆ 'ਤੇ ਲਿਆਏ ਨੇ, ਉਹਨਾਂ ਦਾ ਖਿਆਲ ਰੱਖੋ।
ਹੂੰ
ਬਾਕੀ ਆਪਣੇ ਭੈਣ ਭਰਾਵਾਂ ਨੂੰ ਯਾਦ ਰੱਖੋ, ਆਪਣੇ ਰਿਸ਼ਤੇਦਾਰਾਂ ਨੂੰ ਵੀ ਯਾਦ ਰੱਖੋ, ਜਿਹੜੇ ਯਾਰ ਦੋਸਤ ਤੁਹਾਡੇ ਨਾਲ ਖੜ੍ਹੇ ਨੇ ਉਹਨਾਂ ਨੂੰ ਵੀ ਯਾਦ ਰੱਖੋ।
ਹੂੰ ਬਿਲਕੁਲ। ਹੂੰ
ਅਗਰ ਤੁਹਾਡਾ ਕੋਈ ਮਾੜਾ ਕਰ ਰਿਹਾ, ਤੁਸੀਂ ਨਹੀਂ ਕਰਨਾ।
ਹੂੰ
ਤੁਸੀਂ ਆਪਣਾ ਜੋ ਜਿੱਦਾਂ ਦੇ ਤੁਸੀਂ ਹੈਗੇ ਉੱਦਾਂ ਦੇ ਰਹੋ ਔਰ ਪਰਮਾਤਮਾ ਤੋਂ ਜ਼ਰੂਰ ਡਰੋ, ਸਾਰਿਆਂ ਨੂੰ ਕਹਿ ਰਿਹਾ ਕਿਉਂਕਿ Thank you ਜੀ, thank you, ਸਤਿ ਸ਼੍ਰੀ ਅਕਾਲ।
ਜੀ। ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਹੈਪੀ ਦੀਵਾਨਾ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਗਈ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਨਾ ਹੈ। ਧੰਨਵਾਦ।